ਇਹ ਗੱਲ ਨਹੀਂ ਹੈਗੀ, ਦੇਖੋ ਮੈਂ
ਲਾਈਵ ਚੱਲ ਪਿਆ ਕਾਕਾ, ਪੁੱਛ ਇਹਨੂੰ।
ਨਹੀਂ ਸਰ, ਇੱਕ ਮਿੰਟ ਰੁਕ ਜਾਓ, ਕੋਈ ਗੱਲ ਨਹੀਂ, ਮੈਂ
ਤੁਸੀਂ ਫੋਟੋਆਂ ਦਿਓ, ਹੈਗੀਆਂ ਤਾਂ ਫੋਟੋ ਦੇ ਦਿਓ ਸਾਨੂੰ, ਫੋਟੋ ਦੇ ਦਿਓ ਜਿਹੜੀਆਂ ਤੁਸੀਂ ਖਿੱਚੀਆਂ ਹੋਈਆਂ। ਠੀਕ ਹੈ ਜੀ, ਅਸੀਂ ਰੋਜ਼ ਰੋਜ਼ ਨਹੀਂ ਆਉਣਾ, ਨਾ ਸਾਡੇ ਕੋਲ ਇੰਨਾ ਸਮਾਂ ਆ।
ਚਲੋ ਕੋਈ ਮੈਨੂੰ 2 ਦਿਨ ਦੋ, ਮੈਂ ਦੇਖ ਲੈਂਦਾ ਜਿੰਨੀਆਂ ਵੀ ਹੋ ਸਕੀਆਂ ਵੱਧ ਤੋਂ ਵੱਧ। ਦੇਖੋ, ਆਪਾਂ ਤਾਂ ਪਹਿਲਾਂ ਮੁਲਾਕਾਤ
ਅੱਛਾ ਚਲੋ, ਬਚੇ ਕਿੰਨੇ? ਤੁਸੀਂ ਹੁਣ ਵੀ ਤੱਗੜਾਂ ਤੋਂ ਹੀ ਆਏ ਹੋ, ਹੁਣ ਵੀ ਤੱਗੜਾਂ ਤੋਂ ਆਏ ਹੋ, ਬਚੇ ਕਿੰਨੇ ਉੱਥੇ ਬੂਟੇ, ਉਹ ਦੱਸੋ।
ਬਚੇ ਤਕਰੀਬਨ ਸਰ 100, 150, 150 ਬੂਟਾ ਬਚੇ।
ਲਾਏ ਕਿੰਨੇ ਸੀ?
ਜਿਹੜੇ ਲਾਏ ਸੀ ਉਹ ਮੇਰੇ ਤੋਂ ਪਹਿਲਾਂ ਦੇ ਲੱਗੇ ਹੋਏ ਸੀਗੇ।
ਨਹੀਂ ਨਹੀਂ, ਲਾਏ ਤਾਂ ਸੀ, ਇਹ ਤਾਂ ਤੁਹਾਨੂੰ ਪਤਾ ਨਾ ਵੀ ਬੂਟੇ ਲਾਏ ਸੀ।
550 ਬੂਟਾ ਲੱਗਾ ਸੀ।
550, 550 ਦੇ ਵਿੱਚੋਂ ਕਿੰਨੇ ਆ ਤੇ ਕਿੰਨੇ ਮੌਜੂਦ ਹੈ ਇਸ ਟਾਈਮ? ਆਈਡੀਆ ਤਾਂ ਹੋਏਗਾ ਨਾ ਤੁਹਾਨੂੰ।
150-200 ਬੂਟਾ।
150-200 ਜਿਹੜਾ ਪੱਟਿਆ ਗਿਆ, ਉਹਦਾ ਖਮਿਆਜਾ ਕਿਹਨੇ ਭੁਗਤਣਾ? ਦੂਜੀ ਗੱਲ, ਜਿਹੜਾ ਉੱਤੇ ਖਰਚਾ ਆਇਆ ਉਹ ਕਿੰਨਾ ਆਇਆ ਉਹ ਦੱਸੋ। ਉਹਨਾਂ ਨੂੰ ਸਾਂਭ ਸੰਭਾਲ ਦੇ ਜਿਹੜਾ ਤੁਸੀਂ ਖਰਚਾ ਦਿੱਤਾ।
ਤਕਰੀਬਨ 20-25 ਹਜ਼ਾਰ ਰੁਪਏ ਆਇਆ ਹੋਊਗਾ ਜੀ। ਬਾਕੀ ਮਾਸਟਰ ਕੱਢੇ ਨਹੀਂ ਆਪਾਂ।
ਇੰਨੇ ਟਾਈਮ ਦੇ ਵਿੱਚ?
ਹਾਂਜੀ।
ਖਰਚਾ ਤਾਂ ਸਾਨੂੰ ਪਤਾ ਲੱਗਾ, ਜੋ ਪਤਾ ਲੱਗਾ ਹਰੇਕ ਪਿੰਡ ਵਿੱਚ ਲੱਖ ਰੁਪਈਆ ਖਰਚਾ ਗਿਆ, ਇੱਥੋਂ ਜਾਣਕਾਰੀ ਮਿਲੀ ਸਾਨੂੰ।
ਉਹ ਕੋਈ ਗੱਲ ਨਹੀਂ ਸਰ, ਤੁਹਾਨੂੰ ਅਸੀਂ ਕੱਢ ਕੇ ਵਿੱਚੋਂ ਪੂਰੀ ਇਨਫੋਰਮੇਸ਼ਨ।
ਤੁਸੀਂ ਸ਼੍ਰੀਮਾਨ ਜੀ ਪਹਿਲਾਂ ਦੱਸੋ ਵੀ ਕੱਢ ਕੇ ਕਦੋਂ ਦੋਗੇ? ਤੁਸੀਂ ਕਿਸੇ ਚਿੱਠੀ ਦਾ ਜਵਾਬ ਨਹੀਂ ਦਿੰਦੇ, ਤੁਸੀਂ ਕਿਸੇ ਆਰਟੀਆਈ ਦਾ ਜਵਾਬ ਨਹੀਂ ਦਿੰਦੇ। ਪਹਿਲਾਂ ਤਾਂ ਇਹ ਦੱਸੋ, ਤੁਸੀਂ ਆਪਣੇ ਆਪ ਨੂੰ ਮੁਲਾਜ਼ਮ ਨਹੀਂ ਸਮਝਦੇ? ਤੁਸੀਂ ਦਫ਼ਤਰ 'ਚ ਬੈਠੇ ਹੋ, ਕੀ ਤੁਸੀਂ ਬੌਸ ਲੱਗੇ ਹੋ?
ਨਹੀਂ ਸਰ, ਚਿੱਠੀ ਦਾ ਜਵਾਬ ਦੇ ਤੁਹਾਨੂੰ ਬਿਲਕੁਲ ਦਿੱਤਾ ਹੋਇਆ।
ਦੱਸੋ ਮੈਨੂੰ ਕਿਹੜੀ ਚਿੱਠੀ ਦਾ ਜਵਾਬ ਗਿਆ? ਮੈਂ 35 ਵਾਰੀ ਚਿੱਠੀ ਪਾਈ, ਠੀਕ ਹੈ ਜੀ, ਤੁਹਾਡੇ ਸਰਪੰਚ ਨੂੰ ਪਾਈ, ਤੁਹਾਨੂੰ ਪਾਈ, ਸੈਕਟਰੀ ਨੂੰ ਪਾਈ, ਵੀ ਦੱਸੋ ਕਿੰਨੇ ਬੂਟੇ ਲਾਏ ਸੀ, ਕਿੰਨੇ ਬੂਟੇ ਬਕਾਇਆ ਆ, ਕਿਹਨੇ ਸਾਂਭਣੇ ਸੀ?
ਦੇਖੋ ਜੀ, ਮੈਂ ਤਾਂ ਮਨਰੇਗਾ ਵਾਲੇ ਤੁਹਾਨੂੰ ਦੱਸ ਸਕਦਾ, ਠੀਕ ਹੈ ਜੀ।
ਮੈਂ ਮਨਰੇਗਾ ਦੀ ਗੱਲ ਹੀ ਕਰਦਾ ਭਾਜੀ, ਮਨਰੇਗਾ ਦੀ ਗੱਲ ਹੀ ਕਰਦਾ ਮੈਂ। ਬੂਟੇ ਤੁਹਾਡੇ ਵੀ ਨਹੀਂ ਆਉਂਦੇ ਆ। 550 ਦੇ ਵਿੱਚੋਂ ਤੁਸੀਂ ਕਿੰਨੇ 150 ਬਚਿਆ, ਠੀਕ ਹੈ ਜੀ, ਜਿਹੜਾ 400 ਕਿੱਥੇ ਗਿਆ?
400 ਦੇਖੋ ਜੀ, ਉਹ ਜਿੱਦਾਂ ਹੁਣ ਰੋਡ ਬਰਮਾ ਦੇ ਨਾਲ ਲਾਇਆ, ਇੱਕ ਤਾਂ ਗਰਮੀ ਬਹੁਤ ਪਈ ਹੁੰਦੀ ਆ।
ਨਹੀਂ, ਗਰਮੀ ਪਾਈ, ਤੁਸੀਂ ਬੰਦਾ ਰੱਖਿਆ ਸੀ ਪਾਣੀ ਪਾਉਣ ਨੂੰ?
ਬੰਦੇ ਰੱਖੇ, ਪਾਣੀ ਪਾਉਂਦੇ ਰਹੇ।
ਹਾਂ, ਤੇ ਉਹ ਪਾਣੀ ਨਹੀਂ ਸੀ ਪਾਉਂਦਾ?
ਪਾਣੀ ਪਾਉਂਦੇ ਸੀ।
ਫਿਰ ਗਰਮੀ ਕਿੱਦਾਂ ਲੱਗ ਗਈ ਬੂਟਿਆਂ ਨੂੰ?
ਦੇਖੋ ਜੀ, ਜਿਹੜੇ ਤਾਂ ਰੋਡ ਬਰਮਾ ਦੇ ਨਾਲ ਆ, ਕਈਆਂ ਲੋਕਾਂ ਨੇ ਅੱਗਾਂ ਉੱਗਾਂ ਲਾ ਕੇ ਉਹ ਤਾਂ ਮਰ ਜਾਂਦੇ ਜੀ ਬੜੇ।
ਨਹੀਂ, ਜਿਨ੍ਹਾਂ ਨੇ ਅੱਗਾਂ ਲਾਈਆਂ, ਜਦੋਂ ਬੰਦਾ ਸਾਂਭ ਸੰਭਾਲ ਨਹੀਂ ਰੱਖਿਆ ਆ, ਅੱਗ ਕਿੱਦਾਂ ਲੱਗ ਗਈ ਉੱਥੇ?
ਸਾਂਭ ਸੰਭਾਲ ਕੀਤੀ ਆ।
ਤੁਸੀਂ ਬੰਦੇ ਨੂੰ ਸੈਲਰੀ ਦਿੰਦੇ ਹੋ, ਸਰਪੰਚ ਦਾ ਸਹੁਰਾ ਸਾਹਿਬ ਤੁਸੀਂ ਰੱਖਿਆ ਹੋਇਆ ਉੱਥੇ ਬੂਟਿਆਂ ਦੀ ਸਾਂਭ ਸੰਭਾਲ ਤੇ। ਕੌਣ ਰੱਖਿਆ ਤੁਹਾਨੂੰ ਪਤਾ ਕੌਣ ਆ?
ਨਹੀਂ, ਲੇਬਰ ਦੇ ਵਿੱਚੋਂ ਹੀ ਚਾਰ ਪੰਜ
ਕਿਹੜਾ ਕਿਹੜਾ ਬੰਦਾ ਰੱਖਿਆ ਹੈ ਤੁਹਾਨੂੰ ਇਹ ਪਤਾ ਕੌਣ ਆ ਉਹ ਬੰਦਾ ਕਿਹੜਾ ਰੱਖਿਆ ਹੈ?
ਦੋ ਤਿੰਨ ਬੀਬੀਆਂ ਸੀਗੀਆਂ, ਇੱਕ ਦੋ ਬੰਦੇ, ਪੰਜ ਬੰਦੇ ਰੱਖੇ ਹੋਏ ਸੀ।
ਨਾਂ ਉਹਨਾਂ ਦੇ ਪਤਾ ਤੁਹਾਨੂੰ?
ਨਾਮ ਹਾਂ, ਡਿਟੇਲ ਹੁਣੇ ਕੱਢ ਦੇਣਾ ਤੁਹਾਨੂੰ।
ਰੋਕ ਲਓ ਜੀ, ਵੀਡੀਓ ਰੋਕ ਲਓ, ਲਿਆਓ ਜੀ ਡਿਟੇਲ ਕੱਢ ਕੇ, ਬਾਕੀ ਗੱਲ ਬਾਅਦ ਚ ਕਰਦੇ ਹਾਂ।